ਧੰਨ ਧੰਨ Baba Shri Chand Ji Maharaj. ਸੰਗਤ ਜੀ, ਆਪ ਸਭ ਜੀ ਦਾ ਕੋਟਨ ਕੋਟ ਧੰਨਵਾਦ, ਲੱਖ ਲੱਖ ਸ਼ੁਕਰਾਨਾ ਸਾਡੀ ਸਾਰੀ ਟੀਮ ਵੱਲੋਂ ਕਿ ਆਪ ਜੀ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਆਸ਼ੀਰਵਾਦ ਦੇ ਰਹੇ ਹੋ। ਸੋ ਅੱਜ ਦਾ ਪ੍ਰਸੰਗ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ, ਸਵੀਕਾਰ ਕਰਨਾ ਜੀ। ਬਾਬਾ ਜੀ ਆਪਣੀ ਕਾਂਸ਼ੀ ਯਾਤਰਾ ਦੌਰਾਨ ਬਹੁਤ ਸਾਰੇ ਸ਼ਰਧਾਲੂਆਂ ਦਾ ਉੱਧਾਰ ਕਰਦੇ ਹਨ ਅਤੇ ਉੱਥੇ ਭਗਤੀ ਵਿੱਚ ਲੀਨ ਰਹਿੰਦੇ ਹਨ। ਬਾਬਾ ਜੀ ਦਾ ਯਸ ਸਾਰੇ ਪਾਸੇ ਫੈਲ ਗਿਆ ਕਿ ਸ਼ਿਵ ਸਰੂਪ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਾਂਸ਼ੀ ਵਿੱਚ ਪਧਾਰੇ ਹਨ। ਕਥਾ ਕਰਦੇ ਸਮੇਂ ਬਹੁਤ ਸਾਰੇ ਜਗਿਆਸੂ ਜਨ ਬਾਬਾ ਜੀ ਪਾਸ ਆ ਜਾਂਦੇ ਸਨ ਅਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੇ ਧੰਨ ਭਾਗ ਸਮਝਦੇ ਸਨ, ਕਿਉਂਕਿ ਸੰਗਤ ਜੀ, ਐਸਾ ਸੁਭਾਗ ਬੜੇ ਕਰਮਾਂ ਨਾਲ ਮਿਲਦਾ ਹੈ। ਬੜੇ ਉੱਚ ਕਰਮ ਹੋਣ ਤਾਂ ਹੀ ਮਹਾਂਪੁਰਸ਼ਾਂ ਦਾ ਸੰਗ ਮਿਲਦਾ ਹੈ। ਆਪ ਸਭ ਜਾਣੀ ਜਾਣੀ ਹੋ। ਬਹੁਤ ਸਾਰੇ ਸਰੋਤ ਜਨ ਕਥਾ ਆਰੰਭ ਹੋਣ ਤੋਂ ਪਹਿਲਾਂ ਹੀ ਬਾਬਾ ਜੀ ਦੇ ਕੋਲ ਆ ਕੇ ਬੈਠ ਜਾਂਦੇ ਸਨ। ਜੋ ਵੀ ਸ਼ੰਕਾ ਉਹਨਾਂ ਦੇ ਮਨ ਵਿੱਚ ਹੁੰਦੀ, ਕੋਈ ਵੀ ਭਗਤ ਆਪਣੀ ਸ਼ੰਕਾ ਬਾਬਾ ਜੀ ਪਾਸ ਦੱਸਦਾ, ਬੇਨਤੀ ਕਰਦਾ, ਬਾਬਾ ਜੀ ਉਸ ਦੀ ਸ਼ੰਕਾ ਨਿਵਰਿਤ ਕਰਦੇ ਸਨ। ਸਾਰੇ ਭਗਤ ਇਹ ਜਾਣ ਗਏ ਸਨ ਕਿ ਸ਼ਿਵ ਸਰੂਪ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਚਾਰ ਵੇਦ, ਸ਼ਾਸਤਰ, ਪੁਰਾਣ, ਮਹਾਭਾਰਤ, ਰਮਾਇਣ ਆਦਿ ਗ੍ਰੰਥਾਂ ਨੂੰ ਕੰਠ ਕਰੀ ਬੈਠੇ ਹਨ ਅਤੇ ਬਾਬਾ ਜੀ ਦੀ ਲੀਲਾ ਬੜੀ ਅਪਰ ਅਪਾਰ ਹੈ। ਸੰਗਤ ਜੀ, ਸੰਗਤ ਦੇ ਵਿੱਚੋਂ ਹੀ ਦਿਆਲ ਭਗਤ ਜੀ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ, ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ ਕੋਈ ਪ੍ਰਸੰਗ ਸੁਣਾਇਆ ਜਾਏ। ਬਾਬਾ ਜੀ ਬੜੇ ਪ੍ਰਸੰਨ ਹੋਏ ਅਤੇ ਬਾਬਾ ਜੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਤੇ ਅਘਾਸੁਰ ਰਾਖਸ਼ਸ ਦਾ ਪ੍ਰਸੰਗ ਸੁਣਾਉਣਾ ਸ਼ੁਰੂ ਕੀਤਾ। ਕ੍ਰਿਸ਼ਨ ਭਗਵਾਨ ਨੇ ਸੰਸਾਰ ਵਿੱਚ ਆ ਕੇ ਬਹੁਤ ਸਾਰੇ ਪਾਪੀਆਂ ਦਾ ਉੱਧਾਰ ਕੀਤਾ। ਅਘਾਸੁਰ ਰਾਖਸ਼ਸ ਵੀ ਪੂਤਨਾ ਵਾਂਗੂ ਹੀ ਸ਼੍ਰੀ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਆਇਆ ਸੀਗਾ। ਇੱਕ ਦਿਨ ਸ਼੍ਰੀ ਕ੍ਰਿਸ਼ਨ ਜੀ ਗੋਕੁਲ ਵਿਖੇ ਗਵਾਲਿਆਂ ਦੇ ਨਾਲ ਗਊਆਂ ਚਾਰਨ ਵਾਸਤੇ ਵਣ ਵਿਖੇ ਗਏ ਹੋਏ ਸਨ। ਕੁਝ ਸਮੇਂ ਬਾਅਦ ਕੰਸ, ਜੋ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਮਾਮਾ ਸੀ, ਉਸ ਦਾ ਭੇਜਿਆ ਹੋਇਆ ਦੈਂਤ ਅਘਾਸੁਰ ਉੱਥੇ ਆਇਆ, ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਤੇ ਹੋਰ ਗਵਾਲੇ ਗਊਆਂ ਚਰਾ ਰਹੇ ਸਨ।
ਉਸਨੇ ਅਜਗਰ ਦਾ ਰੂਪ ਧਾਰ ਲਿਆ ਅਤੇ ਮੂੰਹ ਖੋਲ੍ਹ ਕੇ ਰੱਖਿਆ ਹੋਇਆ ਸੀ ਤੇ ਦੂਰੋਂ ਉਹ ਇੱਕ ਪਹਾੜ ਦੇ ਵਾਂਗ ਪ੍ਰਤੀਤ ਹੁੰਦਾ ਸੀ। ਸ਼੍ਰੀ ਕ੍ਰਿਸ਼ਨ ਜੀ ਹੋਰ ਗਵਾਲਿਆਂ ਦੇ ਸਮੇਤ, ਬੱਚਿਆਂ ਦੇ ਸਮੇਤ ਉਸਦੇ ਨਜ਼ਦੀਕ ਚਲੇ ਗਏ। ਅਘਾਸੁਰ ਨੇ ਸਾਰੇ ਹੀ ਗਵਾਲਿਆਂ ਨੂੰ ਲੰਬਾ ਸਾਹ ਲੈ ਕੇ ਆਪਣੇ ਅੰਦਰ ਖਿੱਚ ਲਿਆ। ਸਭ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਯਾਦ ਕੀਤਾ, ਕਿਉਂਕਿ ਸਭ ਨੂੰ ਪਤਾ ਹੀ ਸੀ ਕਿ ਸ਼੍ਰੀ ਕ੍ਰਿਸ਼ਨ ਜੀ ਖੁਦ ਭਗਵਾਨ ਹਨ। ਸ਼੍ਰੀ ਕ੍ਰਿਸ਼ਨ ਵੀ ਦੈਂਤ ਦੇ ਮੂੰਹ ਵਿੱਚ ਚਲੇ ਗਏ ਅਤੇ ਉਹਨਾਂ ਨੇ ਆਪਣੇ ਸਰੀਰ ਨੂੰ ਆਪਣੀ ਲੀਲਾ ਦੇ ਨਾਲ ਵਧਾਉਣਾ ਸ਼ੁਰੂ ਕੀਤਾ। ਵੱਧਦੇ ਵੱਧਦੇ ਅਘਾਸੁਰ ਦਾ ਪੇਟ ਫਟ ਗਿਆ। ਸਭ ਗਵਾਲੇ, ਸਭ ਬਾਲ ਬਾਹਰ ਆ ਗਏ। ਇਹ ਦੇਖ ਕੇ ਸਾਰੇ ਗਵਾਲੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਚਰਨੀਂ ਲੱਗੇ। ਬਹੁਤ ਸਾਰੇ ਦੇਵਤਿਆਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਇਸ ਲੀਲਾ ਨੂੰ ਦੇਖਿਆ ਅਤੇ ਬੜੇ ਪ੍ਰਸੰਨ ਹੋਏ। ਚਾਰੋਂ ਤਰਫ ਇਸ ਗੱਲ ਦਾ ਬੜਾ ਜਸ ਫੈਲਿਆ। ਦੇਵਤਿਆਂ ਨੇ ਪ੍ਰਸੰਨ ਹੋ ਕੇ ਫੁੱਲਾਂ ਦੀ ਵਰਸ਼ਾ ਕੀਤੀ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਇਸ ਤਰ੍ਹਾਂ ਆਪਣੇ ਸਰੀਰ ਨੂੰ ਵਧਾ ਕੇ ਆਪਣੀ ਲੀਲਾ ਦੇ ਨਾਲ ਕੰਸ ਵੱਲੋਂ ਭੇਜੇ ਹੋਏ ਦੈਂਤ ਅਘਾਸੁਰ ਦਾ ਅੰਤ ਕੀਤਾ। ਬਾਬਾ ਜੀ ਦਾ ਇਹ ਪ੍ਰਸੰਗ ਸੁਣ ਕੇ ਸੰਗਤ ਤ੍ਰਿਪਤ ਹੋਈ ਅਤੇ ਜੈ Baba Shri Chand Ji Maharaj, ਜੈ ਭਗਵਾਨ ਕ੍ਰਿਸ਼ਨ ਜੀ ਦਾ ਜਸ ਕਰਨ ਲੱਗੀ। ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ। ਧੰਨ ਧੰਨ Baba Shri Chand Ji Maharaj. Waheguru ji.